ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਭ? ਸਤਿ ਸ੍ਰੀ ਅਕਾਲ ਬੁਲਾ ਦੋ, ਬੁਲਾ ਦੋ, ਸਤਿ ਸ੍ਰੀ ਅਕਾਲ। ਸ਼ੁਭ ਇੱਧਰ ਵੇ, ਸ਼ੁਭ ਇੱਧਰ ਸਿੱਧਾ ਵੇ। ਸਤਿ ਸ਼੍ਰੀ ਅਕਾਲ ਬਾਊ। ਸ਼ੁਭਦੀਪ ਆਇਆ ਆਪਣੀ ਭੂਈ ਕੋ ਤੇ ਮਸਤੀਆਂ ਮਾਰ ਰਿਹਾ ਪੂਰੀਆਂ ਪੂਰੀਆਂ ਤੇ ਚੀਕਾਂ ਮਾਰੀ ਜਾਂਦਾ। ਹੈਂ ਸ਼ੁਭ, ਕਿੱਥੇ ਆਇਆ ਤੂੰ? ਭੂਈ ਕੋ ਆਇਆ? ਵੇਖੀ ਕੀ ਜਾਨਾ, ਗੱਲ ਵੀ ਕਰ ਲਾ ਕੋਈ, ਕੋਈ ਗੱਲ ਵੀ ਕਰ ਲਾ। ਵੇਖੀ ਜਨੀ, ਵੇਖੀ ਜਨੀ ਤੂੰ। ਹੂੰ ਹਾਂ ਸ਼ੁਭ, ਸ਼ੁਭ ਵਾਂਡੇ ਬਹੁਤ ਵੇਖਣ ਡਿਆ ਪਿਆ। ਬਸ ਆਂਦਾ ਮੈਨੂੰ ਕਦੇ ਕਿਤੇ ਲੈ ਜਾਓ ਤੇ ਕਦੇ ਕਿਤੇ ਲੈ ਜਾਓ, ਵਾਂਡੇ ਵੇਖੀ ਜਾਓ, ਘੁੰਮੀ ਫਿਰੀ ਕਰੀ ਜਾਓ ਤੇ ਫੇਰ ਸ਼ੁਭਦੀਪ ਖੁਸ਼
ਆ ਵੇਖੋ,
ਹੈ। ਸ਼ੁਭ
ਮੈਂ ਤੇ ਕੱਪੜੇ ਲਿਆਏ ਨਹੀਂ ਕਰਨੇ।
ਇੱਧਰ ਸੁਮਨ ਦੇ ਵੇਖੋ ਕੰਮ, ਫਰਾਕ ਜੀ ਪਾ ਕੇ ਬਹਿ ਗਈ ਏ
ਐਸ਼ ਦਾ ਸੂਟ।
ਤੇ ਭਣੇ ਭਣੇਵੀਂ ਦਾ ਸੂਟ ਆ ਗਿਆ ਇਹਨੂੰ।
ਮੈਂ ਕੱਪੜੇ ਲੈ ਆਇਆ ਨਹੀਂ ਕਰਨਾ, ਐਸ਼ ਦੇ ਮੈਨੂੰ ਆਉਣਾ ਪਿਆ ਹੁਣ।
ਆਹ ਤੇ ਤੂੰ ਬੜੀ ਜਵਾਨ ਵਾ ਕਿਤੇ,
ਨਹੀਂ ਪਰ
ਤੂੰ ਤੇ ਭਾਵੇਂ ਚਾਰਾਂ ਪੰਜਾਂ ਮਹੀਨਿਆਂ ਦੀ ਕੁੜੀ ਦੇ ਵੀ ਪਾਲਾ ਤੈਨੂੰ ਆ ਜਾਣੇ। ਨਿੱਕੀ ਜੀ ਤਾਂ ਹੈਗੀ ਆ, ਚਿੜੀਏ ਜੀ ਇਹ।
ਸੋਹਣਾ ਲੱਗਣ ਡਿਆ।
ਆਹੋ, ਮੰਗ ਕੇ ਪਾਇਆ ਸੋਹਣਾ ਹੀ ਹੁੰਦਾ।
ਤੇ ਅਸੀਂ ਕਿਹੜਾ ਕਹਿੰਦੇ ਦੱਸਣਾ ਵੀ ਅਸੀਂ ਮੰਗ ਕੇ ਪਾਇਆ।
ਮੈਂ ਤਾਂ ਦੱਸਤਾ ਨਾ, ਸਾਰਿਆਂ ਨੂੰ ਪਤਾ ਲੱਗ ਜਾਣਾ।
ਨਹੀਂ, ਮੈਂ ਤਾਂ ਪਾ ਕੇ ਵੇਖਿਆ, ਮੈਂ ਐਵੇਂ ਏਡੀ ਦੂਰ ਬੈਗ ਭਰ ਕੇ ਕੱਪੜੇ ਲੈ ਆਈਦੇ ਆ ਤੇ ਚੱਲ ਏਦਾਂ ਓਦਾਂ ਹੀ ਆ ਜਾਇਆ ਕਰਾਂਗੇ ਤੇ ਐਸ਼ ਉਹਨਾਂ ਦੇ ਬੈਗ ਆ ਕਰਾਂਗੇ।
ਆਹੋ, ਤੇ ਹੁਣ ਤੈਨੂੰ ਆਈ ਜਾਇਆ ਕਰਨੇ ਆ ਸੁਣਾਂ ਦੇ।
ਹੂੰ ਪਰ
ਹੂੰ ਓਏ ਸੋਹਣਾ ਹੀ ਲੱਗਣ ਡਿਆ। ਉਰੇ ਨੂੰ ਆਹ ਇੱਥੇ ਲੋ, ਚੁੱਪ ਕਰ ਪਾਪਾ, ਵੇ ਪਾਪਾ, ਉਹ ਮੰਮਾ ਕੀ ਬਣ ਗਈ।
ਹੂੰ ਚਲੋ ਚਲੋ, ਆ ਜਾਓ ਚੱਲੀਏ, ਆ ਜਾਓ ਚੱਲੀਏ, ਆ ਜਾਓ।
ਓਏ
ਸੋਹਣਾ ਝੂਟਾ ਪਾਇਆ ਮੈਂ, ਆ ਵੇਖੋ, ਸੋਹਣਾ ਝੂਟਾ ਪਾਇਆ,
ਸੋਹਣਾ ਹੈ, ਸੋਹਣਾ ਹੈ। ਸੋ ਉਹਨੂੰ ਨਹੀਂ ਚੰਗਾ ਲੱਗਾ, ਉਹ ਤਾਂ ਹੀ ਰੋਇਆ ਹੀ।
ਸੋਹਣਾ ਝੂਟਾ ਪਾਇਆ ਉੱਤੇ। ਫੋਨ
ਚੁੱਪ, ਨਹੀਂ ਨਾ ਚੰਗਾ ਲੱਗਾ। ਸ਼ੁਭ ਬੰਦਾ ਨਹੀਂ ਚੰਗਾ ਲੱਗਾ।
ਫੋਨ ਲੈਣਾ ਵਾ? ਚੱਲ ਬਸ ਜੇ ਬਸ
ਸ਼ੁਭਦੀਪ ਨਵੇਂ ਕੱਪੜੇ ਪਾਉਂਦਾ ਹੋਇਆ। ਸ਼ੁਭ ਕਿੱਥੇ ਚੱਲਾ ਹੁਣ?
ਰੋ ਗੰਦਿਆ।
ਸ਼ੁਭ ਹੁਣੀ ਚੱਲੇ ਅੱਜ ਮੇਰੀ ਮਾਸੀ ਕੋਲ ਤੇ ਇਹ ਦੀਦੀ ਹੁਣਾਂ ਕੋਲ ਆਏ, ਇੱਥੇ ਲਾਗੇ ਮਾਸੀ ਸਾਡੀ ਵੇਰਕੇ, ਉੱਥੇ ਚੱਲੇ ਆਪਾਂ।
ਮੈਂ ਆਪਣੀ ਦਾਦੀ ਕੋਲ।
ਤੇ ਸ਼ੁਭਦੀਪ ਬਹੁਤ ਖੁਸ਼ ਹੁੰਦਾ ਜਦੋਂ ਇਹਨੂੰ ਕੱਪੜੇ ਪਾਓ ਵੀ ਮੈਨੂੰ ਹੁਣ ਫੇਰ ਲੈ ਕੇ ਚੱਲੇ ਕਿਤੇ।
ਸ਼ੋਭਦੀਪ, ਇਹ ਕੀ ਬਣ ਕੀ ਡਿਆ?
ਇੱਧਰ ਸਾਡੀਆਂ ਦੇਵੀਆਂ ਵੀ ਰੈਡੀ ਨੇ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਵੀਆਂ ਸਾਡੀਆਂ ਰੈਡੀ ਹੋ ਗਈਆਂ ਨੇ।
ਸ਼ੋਭਦੀਪ
ਇਹ ਵੇ ਕੱਪੜੇ ਪਾਏਗਾ ਤੇ ਖੜਨਾ ਪੁੱਤ।
ਆ ਗਿਆ, ਬੜਾ ਰੋਂਦਾ ਆ।
ਵੇਖ ਤੇ ਕੰਮ। ਏਦਾਂ ਲੈ ਜਾਈਏ ਤੈਨੂੰ ਹੁਣ, ਹੈਂ?
ਕੱਪੜੇ ਪਾਉਂਗਾ ਤੇ ਜਾਊਂਗਾ ਵੇ ਹੋਵੇ।
ਏਦਾਂ ਲੈ ਜਾਈਏ। ਸ਼ੁਭ, ਓਏ ਸ਼ੁਭ,
ਇੱਧਰ ਹੈ, ਪਾਪਾ ਬੁਲਾਉਂਦੇ ਇੱਧਰ।
ਸ਼ੁਭ ਇੱਧਰ ਵੇਖ। ਅੱਧਾ ਲੈ ਜਾਈਏ ਤੈਨੂੰ ਵੰਡੇ ਦਾ ਗੰਦ ਪਾਇਆ ਤੂੰ ਜਿਹੜਾ ਘੁੰਮੀਆਂ ਘੁੰਮੀਆਂ ਕਰੀ ਜਾਂਦਾ, ਘੁੰਮੀਆਂ ਘੁੰਮੀਆਂ ਕਰੀ ਜਾਂਦਾ।
ਚੋਰਾ ਚੂਚਾ ਮੈਂ ਚੋਣਾ ਚੂਤਾ।
ਆ ਇੱਥੇ ਇੱਕ ਕਾਕਾ ਹੋਰ ਆਇਆ ਸ਼ੁਭ ਵਰਗਾ। ਸ਼ੁਭ ਤੇ ਜੁੜਵਾ ਹੀ ਆ।
ਸ਼ੁਭ ਤੋਂ ਮਹੀਨਾ ਛੋਟਾ।
ਇਹ ਸ਼ੁਭ, ਸ਼ੁਭ ਤੋਂ ਇੱਕ ਮਹੀਨਾ ਛੋਟਾ ਏ। ਇਹਦਾ ਨਾਂ ਕਨਵਰ, ਇਹਦਾ ਨਾਂ ਸ਼ੁਭਦੀਪ।
ਜੁੜਵਾ ਹੀ ਲੱਗਣ ਡੇ ਏਦਾਂ ਦਾ ਵੀ ਵੇਖਣ ਤੇ ਜੁੜਵਾ ਹੀ ਲੱਗਣ ਡੇ।
ਹੈਂ? ਆਹੋ, ਵੇਖਣ ਚ ਜੁੜਵਾ ਹੀ ਲੱਗਦੇ ਵਿੱਚ।
ਚਾ
ਹੈਲੋ ਕਨਵਰ, ਇੱਧਰ ਵੇ।
ਉਹ ਦੇਖੋ, ਉਹ
ਕਨਵਰ ਇੱਧਰ ਵੇਖ। ਹੱਸਦਾ ਈ। ਓਏ ਤੇਰੀ।
ਉਹ ਵੀ
ਆ ਜਾ, ਆ ਜਾ, ਇੱਧਰ ਆ ਜਾ। ਕੀ ਕਰਦਾ?
ਮੀਤ ਦੇ ਥਾਂ ਤੇ
ਲਓ ਪਛਾਣੋ ਇਹਨਾਂ ਚੋਂ ਭਲਾ ਸ਼ੁਭ ਕਿਹੜਾ, ਸ਼ੁਭ ਕਿਹੜਾ ਤੇ ਕਨਵਰ ਕਿਹੜਾ, ਇਹਨਾਂ ਦੋਵਾਂ ਚੋਂ ਦੱਸੋ ਭਲਾ। ਹੈਲੋ ਸ਼ੁਭ।
ਲੜਾਈ ਹੋਣੀ।
ਉਹ ਦੋਵਾਂ ਦੀ ਲੜਾਈ ਹੋਣ ਡਈ।
ਇੱਕ ਤਾਂ ਲੜਦੇ ਦੋਵੇਂ। ਉਹ ਇੱਕ ਆਪਣੇ ਮੂੰਹ ਚ ਪਾਉਣ ਡਿਆ ਆਪਣੇ।
ਉਹ ਤਾਂ ਰੋਈ ਜਾਂਦਾ ਤੇ।
ਨਾ ਵੀਰਾ ਹੀ ਆ ਵੀਰਾ। ਉਹ ਕਹਿੰਦਾ ਮੇਰਾ ਵਾ। ਚੱਲ ਅਸੀਂ ਬਿਠਾਈਏ ਭਲਾ ਆਪਣੇ ਹੁਣ। ਓਏ ਕਨਵਰ ਦੇ ਦੇ ਵੀਰੇ ਨੂੰ।
ਦੋਵੇਂ ਇੱਕੋ ਜਿਹੇ ਲੱਗਦੇ ਨਾ।
ਦੋਵੇਂ ਆ ਜਾ ਜੁੜਵਾ ਹੁੰਦੇ ਆ।
ਆਹੋ,
ਦੋਵੇਂ ਆ ਜਾ ਜੁੜਵਾ ਹੁੰਦੇ ਆ। ਸ਼ੇਰ ਨਹੀਂ ਜੋੜੀ ਦੇ ਰੇ ਨਾ। ਸ਼ੇਰ ਨਹੀਂ ਨਾ ਦੀਦੀ ਜੋੜੀ ਦੇ। ਸ਼ੇਰ ਜੋੜਦੇ
ਸਿਰ ਜੋੜਨ ਨੂੰ ਹੁੰਦਾ।
ਨਹੀਂ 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 ਜੋੜੀ ਦੰਦੀਆਂ ਨਹੀਂ ਕੱਢੀਆਂ। ਆਹੋ, ਦੰਦੀਆਂ ਨਹੀਂ ਕੱਢੀਆਂ। ਆਹੋ। ਉਹ ਫੜਾਏ ਕੇ ਫੜਾਉਂਦੇ ਉਹ ਖਿੱਚਦਾ। ਆ ਲੈ ਲਓ, ਆ ਲੈ ਲਓ, ਛੇਤੀ ਬਣਾ ਲੈ ਲਓ, ਆ ਲੈ ਲਓ ਆਪਣਾ ਖਿਡੌਣਾ ਲੈ ਲਓ, ਆ ਲਓ, ਆ ਲਓ, ਆ ਲਓ,
ਦੇਖੋ ਬੱਚੇ, ਰੌਣਕਾਂ ਲੱਗੀਆਂ ਵੇ।
ਆ ਲੈ ਲੈ ਲਓ।
ਆ ਦੇਵੀਆਂ, ਇੱਕ ਦੇਵੀ ਉਹ ਬੈਠੀ ਨਿਮਰਤ, ਇੱਧਰ ਹੀ ਤੂੰ ਐਸ।
ਉਹ ਵੇਖੋ, ਆ ਵੇਖੋ ਇੱਧਰ, ਆ ਵੇਖੋ ਇੱਧਰ।
ਤੇਰਾ ਨਾਂ ਕੀ ਹੈ?
ਗੁਰਤਾਜ, ਗੁਰਤਾਜ, ਗੁਰਤਾਜ।
ਤਾਜ ਗੁਰਤਾਜ। ਇੱਧਰ ਇੱਕ ਕਨਵਰ ਤੇ ਇੱਕ ਸ਼ੁਭ।
ਲੜਾਈ ਹੋਣ ਡਈ ਆ ਵੇ।
ਇਹਨਾਂ ਚੋਂ ਦੱਸੋ ਕੌਣ ਆਪਣਾ ਸ਼ੁਭ ਤੇ ਕੌਣ ਕਨਵਰ?
ਉਹਨਾਂ ਦੋਵਾਂ ਦੀ ਲੜਾਈ ਨਹੀਂ ਮੁੱਕਣ ਡਈ ਖਰਗੋਸ਼ ਤੋਂ। ਉਹ ਆਂਦਾ ਮੈਂ ਮੂੰਹ 'ਚ ਪਾਉਣਾ ਉਹਨੂੰ ਫੜ ਕੇ, ਤੇ ਉਹ ਆਂਦਾ ਮੈਂ ਪਾਉਣਾ।
ਖਾ ਲਓ, ਆ ਲਓ, ਖਾ ਲਓ।
ਉਹ ਲੈ, ਉਹ ਫੜ ਲੈਂਦੇ ਯਾਰ, ਹੁੰਦੇ ਟੱਚ ਕਰਦੇ।
ਫੁੱਲ ਯੁੱਧ ਚੱਲਣ ਡਿਆ, ਫੁੱਲ ਯੁੱਧ।
ਨਹੀਂ, ਮੈਂ ਭਲਾ ਉਹ ਖਿੱਚਦਾ ਉਹਦੇ ਮੈਨੂੰ।
ਉਹਨਾਂ ਬੈੱਡ ਨੂੰ ਰਣਭੂਮੀ ਬਣਾਇਆ ਵੇ।
ਓਏ ਓਏ, ਇਹਨੂੰ ਪਰੇ ਕਰ ਦੋ। ਓਏ।
ਉਹ ਕੀ ਕਰਨ ਡਈ?
ਆਹੋ, ਉਹ ਲੈ ਪਿਆ ਈ।
ਅੱਧਾ ਅੱਧਾ ਕਰ ਲੋ ਖਰਗੋਸ਼ ਜਿਹਾ।
ਚਾਚੂ, ਤੂੰ ਪਿੱਛੇ ਹੋ ਦੋ ਮਿੰਟ ਨੂੰ। ਉਹ ਲੈ।
ਇੱਕ ਚੁੱਪ ਕਰਦਾ, ਦੂਜਾ ਰੋਣ ਲੱਗ ਪੈਂਦਾ।
ਮੈਂ ਚੀਜ਼ ਲੱਗੀ ਹੋਵੇ।
ਆਹ ਨਾ ਡਿੱਗ ਪੈਣਾ, ਪਿੱਛੇ ਨਹੀਂ ਆਵੇ ਮੁੰਡਾ।
ਇੱਧਰ ਆ ਵੇਖ ਭਲਵਾਨ ਕੀ ਕਰਨ ਡਿਆ।
ਓਏ, ਇਹ ਦੋਵੇਂ ਰਹਿਣ ਦੋ ਇਦਾਂ।
ਇਕੁਅਲ ਇਕੁਅਲ ਕੀ ਹੁੰਦਾ?
ਇੱਕ
ਇੱਕ ਵਾਰ ਇੱਕ ਵਾਰ ਦੂਜਾ ਇੱਕ ਵਾਰ ਕਰ, ਦੂਜਾ ਵੀ ਇੱਕ ਵਾਰ।
ਪਿੱਛੇ ਨਾ ਵੱਜ।
ਓਏ।
ਉਹ ਡਿੱਗ ਗਿਆ ਹੀ ਹੋਣਾ।
ਗੁਰਦਾਸ ਤੇ ਤੋਂ ਡਰਨ ਦੇ ਉੱਤਰ ਜਾ ਭਰਾ ਗੁਰਦਾਸ ਰਾਵਣ ਜਿਹਾ ਤੂੰ।
ਤੇ ਸੁਭਦੀਪ ਸਿੰਘ ਹੂਟੇ ਲੈਂਦਾ ਹੋਇਆ, ਇਹਨੇ ਉਹਦੀ ਟਰਾਲੀ ਮੱਲ ਲਈ ਆ। ਕੀ ਨਾਮ ਹੈ? ਨਾ ਫੇਰ ਭੁੱਲ ਗਿਆ ਨਾ। ਕਨਵਰ ਦੀ ਟਰਾਲੀ ਮੱਲ ਲਈ ਇਹਨੇ, ਸ਼ੁਭ ਨੇ। ਸ਼ੁਭ, ਉਹਨੇ ਮਾਰਨਾ ਵੀ ਆ ਤੈਨੂੰ। ਕਿੱਡੇ ਮਜ਼ੇ ਨਾਲ ਲੰਮੇ ਪਿਆ ਤੂੰ।
ਉਹਦੇ ਜੋ ਨਹੀਂ ਪਾਸੇ ਵਿੱਚ।
ਇਹਦਾ ਤਾਜ ਦੇ ਕੰਮ ਵੇਖੋ।
ਥੱਲੇ ਕਰ ਕਮੀਜ਼।
ਇਹ ਕਮੀਜ਼ ਹੀ ਖਾਈ ਜਾਂਦਾ। ਤੈਨੂੰ ਦੁੱਧ ਨਹੀਂ ਮਿਲਿਆ ਹੈ?
ਬਾਏ ਕਰ ਦੇ।
ਕਨਵਰ, ਕਨਵਰ, ਉਹ ਹੀ ਤੇਰੀ ਗੱਡੀ ਲੈ ਲਈ ਉਹਨੇ, ਸ਼ੁਭ ਨੇ। ਕਨਵਰ, ਹੈਲੋ।
ਆ ਵੀਰ।
ਉਹ ਕੀ ਕਰਨ ਡਿਆ ਈ? ਪਾ ਹੁਣ ਭੰਗੜਾ, ਹੁਣ ਕਰੋਗੀ ਆ। ਪਾਲਾ ਪਾਲਾ ਅੜੀਏ। ਅੱਗੇ ਪਾਉਂਦ ਨਹੀਂ। ਸਭ ਮਜ਼ੇ ਨਾਲ ਹੋੜੇ ਲੈਣਾ ਤੇ ਇੱਧਰ ਵੇਖੋ ਇਹਦੇ ਕੰਮ। ਕਨਵਰ ਹੋਣੀ ਵੇਖਣ ਡਿਆ ਵੀ ਮੇਰੀ ਗੱਡੀ ਤੇ ਹੁਣ ਕਬਜ਼ਾ ਹੋ ਗਿਆ।
ਇੱਧਰ ਸੁਮਨ ਵਾਂਢੇ ਆ ਜੇ ਤੇ ਜਾਣ ਦਾ ਨਾਂ ਨਹੀਂ ਲੈਂਦੀ, ਘਰ ਆ ਜੇ। ਵਾਂਢੇ ਆ ਜੇ ਤੇ ਘਰ ਜਾਣ ਦਾ ਨਾਂ ਨਹੀਂ ਲੈਂਦੀ।
ਵਾਂਢੇ ਕਿਤੇ ਆਪਣੇ ਘਰ ਆਏ ਆ, ਵਾਂਢੇ ਵਾਲੀ ਕਿਹੜੀ ਗੱਲ ਆ?
ਆਪਣੇ ਘਰ ਤੇ ਆਈ ਆ। ਇੱਕ ਆਹ ਜਿਹੜੀਆਂ ਦੇਵੀਆਂ ਨਹੀਂ ਜਾਣ ਦਿੰਦੀਆਂ ਆ ਜਾਓ ਤੇ ਇਹਨਾਂ ਬੜੀ ਜਾਨ ਖਾਧੀ ਆ।
ਨਹੀਂ ਨਹੀਂ, ਤੂੰ ਨਹੀਂ ਪੁੱਤ, ਉਹਨੂੰ ਰਹਿਣ ਦੇ ਦੀਦੀ।
ਐਨੇ ਮੈਂ ਤੈਨੂੰ ਫੜਾ ਦੇ ਹੁਣ।
ਪਾ ਐ ਸੁਜੀਤ ਪਾ।